ਸੂਣ ਵਾਲੀ ਆ ਵੀਰੇ, ਪਟਲਾ ਪਟਲਾ ਦੰਦ
ਹਾਂ।
ਨਹੀਂ ਪੱਟੀ ਹੈ।
ਨਵੀਂ ਹੈ, ਨਵੀਂ ਨਵੀਂ ਹੈ।
ਗੱਭਣ ਹਾਂ ਹੈਗੀ ਆ ਬਾਈ, ਪੌਣੇ ਚਾਰ
ਇਹ ਹਾਂ ਬਾਈ, ਕੈ ਰੁਪਈਆਂ ਦੀ ਆ ਸ਼ਿੰਗਾਰ ਲੈਣ ਦੇਣ ਵਾਲੀ ਗੱਲ।
ਜਮੇ ਲੈਣ ਦੇ
ਹਾਂ, ਕੱਚੀ ਗੱਲ ਨਾ ਕਰੀ।
ਸਤਾਈ ਹਜ਼ਾਰ ਰੁਪਏ ਦੀ ਬੱਕਰੀ ਮੁੱਲ ਭਾਵੇਂ ਤੀਹ ਕਰੋੜ ਪੈਂਤੀ ਕਰੋੜ
ਕੱਦ ਤੇ ਗੋਲੀ ਦਾ ਯਾਰ ਸਤਾਈ।
ਹੈ ਵੀਰੇ।
ਕੱਦ ਵੇਖ ਕਿੰਨਾ
ਕੋਈ ਨਹੀਂ, ਸਹੀ ਹੈ।
ਕੱਦ ਵੇਖ ਲੈ, ਡਬਲ ਬੱਕਰੀ ਆ ਸਿੱਧੇ
ਬਾਬਾ ਤੂੰ ਲਾ ਜੇ ਦੋ ਰੁਪਈਏ ਲਾ, ਇਹ ਤੈਨੂੰ ਲੈ ਕੇ ਦੇਣਾ, ਲਾ ਲਾ।
ਲਾ ਦੇ ਸੋਲਾਂ ਹਜ਼ਾਰ।
ਸੋਲਾਂ ਦੀ ਤਾਂ ਨਹੀਂ ਦੇਣੀ ਐਵੇਂ, ਆਪਾਂ ਤੈਨੂੰ ਕੱਚੀ ਗੱਲ ਕਰੀ।
ਤੇ ਬਾਕੀ ਹੁਣ ਤੂੰ ਲਾ ਦੇ, ਹੁਣ ਤੂੰ ਉਹ ਬਾਕੀ ਤੇਰੇ ਤੇ ਫਿਰ ਤੂੰ ਕਾਹਦੇ ਲਈ।
ਅਠਾਰਾਂ ਹਜ਼ਾਰ ਦੀ ਦਿੰਨਾ ਬਾਈ।
ਕਮੀ ਕੱਢ ਦੇ ਬੱਕਰੀ ਚ, ਕੰਨ ਐਡਾ ਦਾ ਕੰਨ ਪੱਟ ਦੇ ਕਹੀਂ ਵੀ ਵਾਲੀ ਆ, ਬੱਕਰੀ ਚ ਹੁਣ ਤੂੰ ਕੰਮ ਕਰਦਾ ਤਾਂ ਫਿਰਦਾ।
ਕੋਈ ਮਾੜੀ ਮੋਟੀ ਕਮੀ ਸੀ?
ਕੱਦ ਤੇ ਛੱਡੀ ਮਾੜੀ ਫੜੀ ਕਰਕੇ ਲੱਗਦੇ ਵੀਰੇ ਬੱਕਰੀ।
ਨਹੀਂ ਨਹੀਂ ਨਹੀਂ, ਉਹੀ ਲੱਗਦਾ ਨਹੀਂ। ਬੱਕਰੀ ਨਹੀਂ ਮਾੜੀ, ਬੱਕਰੀ ਨਹੀਂ ਮਾੜੀ।
ਲੈ ਕੋਈ ਲੈ ਕੋਈ ਲੈ ਬੱਕਰੀ ਮਾੜੀ ਮੈਂ ਮਾੜੀ।
ਲੈ ਖੜੀ ਆ ਵਿਚਾਰੀ, ਕਿਤੇ ਨਹੀਂ ਭਾਜੀ, ਰੋਕ ਲਓ ਮੁੰਡੋ, ਆਲੇ ਦੁਆਲੇ ਰੋਕ ਕੇ ਰੱਖਿਓ।
ਕੱਦ ਛੋਟਾ ਹੈ ਯਾਰ। ਕੱਦ ਵਾਲੀ ਦਾ ਉਹ ਖੜੀ ਆ, ਡੇਢ ਲੱਖ ਮੰਗਦਾ ਕੱਦ ਵਾਲੀ ਦਾ।
ਬੱਕਰੀ ਚੰਗੀ ਹੈ, ਬਚੇ ਵੀ ਦੋ ਦੇਊਗੀ ਬਚੇ
ਐਡਾ ਕੱਦ ਵੇਖ। ਹਾਂ, ਉਹ ਖੜਾ ਡੇਢ ਲੱਖ ਮੰਗਦਾ ਕੱਦ ਵਾਲੀ ਦਾ।
ਹੈ। ਮੰਗਦੀ ਆ ਭਾਈ, ਕੀ ਕੀ ਮੰਗਦੀ ਆ, ਮੰਗਦੀ ਹੈ।
ਹੈ ਮੈਂ ਤਾਂ ਇਹ ਕਹਿੰਦਾ ਡੇਢ ਲੱਖ ਮੰਗਦਾ ਕੱਦ ਵਾਲੀ ਦਾ, ਮੈਂ ਇੱਥੋਂ ਹੁਣ ਪਤਾ ਦੋ ਇੱਕ ਵੱਧ ਹੋ ਆਪਾਂ ਮੰਗਿਆ ਤੋਂ ਹਜ਼ਾਰ ਪੈਸਾ
ਦੇ ਦੰਦ ਹੈ।
ਦੇਖੋ ਜਵਾਨ, ਉਹਨਾਂ ਨੇ ਨਾ ਖਾਨ ਖਾਨ ਫੜ ਨਹੀਂ, ਜਵਾਨ ਹੈ ਜੀ।
ਚਾਰ ਚਾਰ ਦੰਦ ਹੈ, ਛੇ ਦੰਦ ਹੈ, ਦੇਖੀ ਰਹਿ।
ਕਰਨਾ ਆਪਾਂ ਤਾਂ ਕਰਿਆ ਕਰਨਾ ਢਾਈ ਹਜ਼ਾਰ
ਕਿੰਨੇ
ਲਓ ਜੀ, ਤੁਹਾਡੇ ਸਾਹਮਣੇ ਦਿਖਾ ਦਿੰਦੇ ਆਪਾਂ ਵੀਡੀਓ। ਪਸੰਦ ਹੈ ਲੈ ਲਓ, ਨਹੀਂ ਕੋਈ ਚੱਕਰ ਨਹੀਂ। ਉਹ ਵੀ
ਹਾਂ ਹਾਂ, ਨਹੀਂ ਪਤਾ
ਪਸੰਦ ਬਾਤ ਤਾਂ ਸਹੀ।
ਪੂਰੀ ਜਵਾਨ ਹੈ, ਕੋਈ ਬੁੜੀ ਨਹੀਂ ਹੈਗੀ ਬੱਕਰੀ।
ਹਾਂ, ਜਿਹੜੀ ਗੱਲ
ਤੁਸੀਂ ਲੈ ਲਓ ਚ ਉਹ ਬਾਈ ਲੈ ਲੈ, ਦੋਵਾਂ ਨੂੰ ਦਵਾਉਣੀਆਂ ਨੇ।
ਪੂਰਾ ਅੱਠ ਦਾ ਹੁਣ ਹੋਈ।
ਉਹ ਤਾਂ ਜਦ ਉਹਨਾਂ ਦਾ ਘਰ ਪੂਰਾ ਗਿਆ ਤੈਨੂੰ ਦਵਾ ਦੂੰਗਾ ਤਾਂ ਗਦਾ ਕਰ
ਕੋਈ ਗੱਲ।
ਐਨ ਤੇਰੇ ਚੀਜ਼ ਫਿੱਟ ਆਊ ਤਾਂ ਦਵਾਉ, ਨਹੀਂ ਦਵਾਉਂਦਾ ਨਹੀਂ।
ਸਹੀ ਗੱਲ ਆ ਫਿਰ
ਗਲਤ ਕੰਮ ਮੈਂ ਕਰਦਾ ਹੀ ਨਹੀਂ ਕਿਸੇ ਨਾਲ, ਮੈਨੂੰ ਕੀ ਲੋੜ ਹੈ ਇਸ ਤੋਂ ਐਵੇਂ ਬਦਨਾਮੀ ਲੈਣੀ ਆਪਾਂ ਨੇ। ਹਾਂਜੀ, ਕਿਵੇਂ ਕਰੀਏ ਸ਼ਿੰਗਾਰ?
ਤਾਂ ਤੁਸੀਂ ਕਰਨਾ, ਮੈਂ ਤਾਂ ਕੋਈ ਫਰਕ ਨਹੀਂ, ਬਾਹਲਾ ਨਹੀਂ ਫਰਕ।
ਸਾਰੀਆਂ ਗੱਲਾਂ ਛੱਡ ਕੇ ਦੱਸ ਦੇ, ਸਾਰੀਆਂ ਗੱਲਾਂ ਛੱਡ ਕੇ ਦੱਸ ਦੇ।
ਸਾਰੇ ਗੱਲ ਛੱਡ ਕੇ ਪੱਚੀ ਹਜ਼ਾਰ ਦੀ ਬੱਕਰੀ।
ਹਾਂ,
ਮੈਂ ਮੈਂ ਬਾਬਾ ਅਠਾਈ ਮਗਰੇ ਤੀਹ ਮਗਰੇ ਬੱਕਰੀ ਬਹੁਤ ਬਹੁਤ ਵੇਚਣ ਵਾਲੀ ਗੱਲ, ਥੱਲੇ ਤਾਰੀ ਤਾਂ ਵੇਚਣ ਵਾਲੀ ਗੱਲ।
ਤੇ ਮੇਰੀ ਸੁਣਦਾ ਗੱਲ, ਚੇ ਤਾਂ ਉਹ ਰੱਖ ਲੈਣ ਚੇ ਰੱਖ ਲੈਣ ਇਹ ਨਹੀਂ, ਆਪਦੀ ਚਾੜ ਗੱਡੀ ਦੇ ਵਿੱਚ ਪੂਰੀ ਵੀਹ ਹਜ਼ਾਰ ਦੀ ਫੜਸਾਈ, ਪੈਸੇ ਲੈ ਲੈ।
ਉਹ ਤਾਂ ਇਹਨਾਂ ਨੂੰ ਪੁੱਛ ਆਪਾਂ। ਹਾਂ, ਆਪਾਂ ਚਾਰ
ਲਓ ਜੀ ਫਿਰ ਚੱਲ ਕੋਈ।
ਵੀਹ ਵਾਲੀ ਹਜ਼ਾਰ।
ਹਾਂ, ਹੁਣ ਮੈਂ ਕੀ ਕਰ ਸਕਦਾ? ਕਿਉਂ ਵੀ ਐ ਆਓ ਮਰ ਜਾ ਉੱਥੇ ਆ। ਆ ਡੱਬੀ ਕਿਵੇਂ ਹੈ ਬਾਈ?
ਇਹ ਸੂਈ ਹੋਈ ਹੈ।
ਕੱਢ ਇੱਧਰ
ਆ ਇਹਦੇ ਮਗਰ ਜੋੜਾ ਬੱਚਿਆਂ ਦਾ ਹੀ, ਇਹਦੇ ਮਗਰ ਜੋੜਾ ਬੱਚਿਆਂ ਦਾ। ਆ ਡੱਬੀ ਸੂਣੇ ਵਾਲੀ ਆ।
ਆ ਕੋਈ ਤੂੰ ਇਹਨੂੰ ਛੱਡ ਆ, ਉਹ ਦਿਖਾ, ਫੇਰ ਇਹ ਦੇਖਦੇ ਆ। ਆ ਦਿਖਾ ਬੱਕਰੀ, ਦੇਖ ਬਾਈ, ਓਏ ਮੁੰਡਿਓ ਚੈੱਕ ਕਰੋ
ਉਹ ਬੱਕਰੇ ਰੋਕ
ਆਪਣੀ ਮੇਰੀ।
ਤੂੰ ਇੱਧਰ ਆ, ਮੈਂ ਘੇਰਦਾ।
ਬਸ ਬਸ।
ਹਾਂ,
ਆ ਕਿਵੇਂ ਹੈ ਬੱਕਰੀ ਕੱਪਣ ਹੈ?
ਇਹ ਵੀ ਕੱਪੜਾ ਜੀ।
ਇਹ ਕੱਪੜਾ ਹੀ ਹੈ।
ਆ ਵੀ ਬਾਈ ਵੀ ਕੱਪੜੇ
ਚੱਲ ਤੂੰ ਪਹਿਲਾਂ ਆ ਦਿਖਾ।
ਦੇਖ ਲਓ ਜੀ।
ਬੱਚੇ ਇਹਦੇ ਕਹੇ ਨੇ ਭਾਈ।
ਬਸ ਇੱਕ ਆ ਜੀ।
ਆ ਜਾਓ, ਦੇਖੋ ਵੀਰੇ ਬਾਬਾ ਜੀ।
ਆਇਆ ਮੈਂ ਤੂੰ ਨਾਲ ਹੀ ਮੈਂ ਆਇਆ ਕੋਈ।
ਅੱਛਾ, ਤੂੰ ਨਾਲ ਹੈ ਮੇਰੇ? ਬਸ ਠੀਕ ਹੈ, ਆ ਜਾ। ਕੋਈ ਕਰ ਲਾਂਗੇ ਗੱਲ। ਕੋਈ ਪਸੰਦ ਹੈ?
ਕਿਵੇਂ ਓਏ?
ਬੱਚਾ ਕਿਹੜਾ ਬਾਈ ਇਹਦਾ?
ਬੱਚਾ ਵੀਰੇ ਅੰਦਰ ਆ ਸ਼ੇਰਾ,
ਕੋਈ ਨੀ, ਬੱਚੇ ਦਿਖਾਉਂਦੇ, ਬੱਚੇ ਲਿਆਓ ਬਾਈ। ਉਹ ਤੂੰ ਮੈਨੂੰ ਛੱਡ ਉਹਨਾਂ, ਬੱਚੇ ਫੜ ਲਿਆ ਕੱਢ ਕੇ, ਤੂੰ ਲਿਆ ਅਮਰੀਕਾ।
ਇੱਕ ਬੱਚਾ ਕੋਈ ਨਾ, ਸ਼ੇਰਾ ਜਿਹਾ ਬੱਚਾ ਨਹੀਂ।
ਦੇਖੋ ਵੀਰੇ, ਐਂ ਚੰਗੀ ਤਰ੍ਹਾਂ ਢਾਈ ਮਾਰੋ, ਆਪਾਂ ਨੇ ਲੈਣੇ ਨੇ, ਰੁਪਈਏ ਲਾਉਣੇ ਨੇ। ਹੈ ਖਾ
ਦਸ ਦੰਦਾਂ ਦਾ ਥੋੜੀ ਦੰਦ ਰੰਗ ਦਾ ਕਿੱਟ ਆਉਂਦੀ ਆ।
ਦੰਦ ਤੱਕ ਸਾਈ ਖੜੀ ਹੈ, ਫਿੱਟ ਹੈ ਤੁਹਾਡੇ।
ਹੂੰ ਹੋਰ ਦੇਖ ਲਓ, ਕੋਈ ਗੱਲ ਨਹੀਂ, ਛੱਡ ਦੋ।
ਲਓ ਨਹੀਂ ਆ ਰਿਹਾ ਲੋ ਕੱਪੜੇ ਜੀ।
ਇਹ ਦੇਖ ਲਓ, ਆਹ ਡੱਬੀ ਦੇਖ ਲਓ, ਆ ਰਹਿਣ ਦਾ ਰਹਿਣ ਦਾ ਬਸ।
ਉਹ ਚੱਕ ਲਿਆ, ਚੱਕ ਲਿਆ, ਚੱਕ ਲਿਆ।
ਬੱਚਾ ਤਾਂ ਵਿਖਾ ਦੇ ਮਾੜਾ ਜਿਹਾ ਬਾਈ।
ਦਿਖਾ ਦੇ ਸ਼ੇਰਾ ਜਿਹਾ ਬੱਚਾ, ਉਹ ਦੇਖ ਲੈ ਵੀਰੇ।
ਉਧਰ ਦੇ ਬੱਚੇ
ਅੱਛਾ ਠੀਕ ਹੈ, ਦੇਖ ਲਿਆ, ਦੇਖ ਲਿਆ, ਬਸ ਬੰਦ ਕਰ।
ਸ਼ੇਰਾ ਜਿਹਾ ਵੀਰੇ, ਉਹ ਸ਼ੇਰਾ ਜਿਹਾ ਵੀਰੇ। ਆ ਲਓ, ਆ ਵੀ ਕੱਪੜਾ ਜੀ, ਆ ਲੈ ਤੁਸੀਂ ਇਹ ਦੇਖ ਲਓ।
ਇਹ ਬਾਈ ਗੱਬਣ ਹੈ, ਇਹ ਲਿਆ,
ਉਹ ਕਾਲੀ ਖੜੀ ਆ ਲਵੇ, ਉਹ ਵੀ ਕੱਪੜੇ ਆ ਜੀ।
ਇਹ ਨਵੀਂ ਆ ਭਾਈ।
ਇਹ ਕਿੰਨੇ ਚਿਰ ਦੀ ਗੱਭਣ?
ਇਹ ਵੀਰੇ ਸਾਢੇ ਤਿੰਨ ਪੌਣੇ ਚਾਰ ਦੀ ਮਹੀਨੇ ਗਾਰੰਟੀਦਾਰ।
ਆ ਇੰਨੇ ਕੁ ਦੀ, ਇੰਨੇ ਕੁ ਦੀ। ਇਹ ਚੰਗੀ ਆ ਉਹਦੇ ਨਾਲ ਰੱਬੀ ਨੂੰ।
ਕਿਹੜੀ ਵੀਰੇ?
ਵੀਰੇ ਆ ਚੰਗੀ ਆ ਬਾਈ ਬੱਕਰੀ, ਉਹ ਕੱਦ ਵਾਲੀ ਆ, ਕੰਨ ਵੀ ਸੋਹਣਾ ਪੱਠ ਦਾ
ਆਹ ਵੀਰੇ,
ਹਾਂ ਹਾਂਜੀ ਬਾਈ।
ਆਹ ਦੇਖ ਬੱਕਰੀ ਤੂੰ।
ਬਾਈ। ਆਹ ਦੇਖੋ ਵੀਰੇ,
ਹਾਂਜੀ ਲੈ ਜੰਨੇ ਬਾਈ, ਮੈਂ ਭੇਜਦਾ ਦੋ ਮਿੰਟ।
ਆਹ ਦੇਖੋ ਤੋਰ ਫੇਰ ਕੇ ਬਾਈ।
ਲਓ ਜੀ, ਆ ਵੀ ਦੇਖ ਲਓ, ਬੱਚਾ ਇਹਦੇ ਮਗਰ ਇੱਕ ਕਾਲਾ ਕਾਲਾ ਪਾਠੇ ਆ ਜੀ।
ਫੜ ਲਓ। ਅੱਛਾ ਅੱਛਾ, ਹਾਂ ਇਹ ਤਾਂ ਜਵਾਨੀ ਦੀਦੀ ਹੈ, ਇਹ ਤਾਂ ਨਵੀਂ ਹੈ ਯਾਰ।
ਹਾਂ, ਨਵੀਂ ਹੋਏ ਤਾਂ ਜੀ। ਇਹਦੇ ਕਾਸਾ ਮਾਰਿਆ ਹੋਇਆ ਵੀਰੇ ਮਾੜਾ ਜਿਹਾ।
ਕੰਨਾ ਹੈਂ ਬੱਚਾ ਦੱਸਦਾ ਥੱਲੇ
ਕੀ ਇਹਦੇ ਮਗਰ?
ਬੱਚਾ ਕਾਲਾ ਜੀ। ਪੱਠ।
ਚੋਲਾ ਦਿਖਾ ਦੇ ਭਾਈ ਮਾਲਕਾਂ ਨੂੰ ਲਾ ਕੇ।
ਲਓ ਜੀ, ਲਓ ਲਓ।
ਛੋਟੇ ਭਾਈ ਇੱਧਰ ਨੂੰ ਹੋ ਜਾ ਮੜ ਜਾ, ਇੱਧਰ ਨੂੰ ਹੋ ਜਾ।
ਲਓ ਜੀ, ਲੈ ਵੀਰੇ ਮਾਰ ਲਾ ਤਾਂ ਕੋਈ ਐਖੜ ਨਹੀਂ, ਕੋਈ ਕੁਝ ਨਹੀਂ, ਰਾਤ ਦੀ ਖਾਲੀ ਕਰੀ।
ਆ ਪਹਿਲਾ ਥਣ ਕਿਵੇਂ ਆ ਛੱਡੀ?
ਮਾ ਓਕੇ, ਲੈ ਲੈ ਲੈ, ਕੋਈ ਚੱਕਰ ਨਹੀਂ ਹੈ।
ਹੂੰ ਸਹੀ ਹੈ।
ਐਖੜ ਨਹੀਂ ਵੀਰੇ, ਜਮੀ ਬੋਲੀ ਪਈ ਆ। ਇੱਕ ਤਾਂ ਐਖੜ ਹੁੰਦਾ ਜੀ।
ਓਏ ਬਈ ਉਹ ਅਣਜਾਣ ਨੇ ਬੰਦੇ, ਉਹਨਾਂ ਨੂੰ ਸਾਰਾ ਕੁਝ
ਨਹੀਂ, ਉਹਦਾ ਕੀ ਪਤਾ ਵੀਰੇ, ਐਖੜ ਪੋਲਾ ਲਾ ਕੇ ਉਹਦਾ ਫਾਇਦਾ ਕੀ ਆ, ਬੱਕਰੀਆਂ ਵਾਲ ਦਾ ਕੰਮ
ਨਹੀਂ ਨਹੀਂ ਸਹੀ ਗੱਲ।
ਅਣਜਾਣ ਨੂੰ ਆਪਾਂ ਕਿਸੇ ਰਸਤੇ ਦਾ
ਯਾਰ ਸਹੀ ਬੰਦਾ,
ਹਾਈ।
ਪਾਈਏ, ਪਰ ਨਿਰੀ ਆਪਦੀ ਦਲਾਲੀ ਦਾ ਵੀ
ਸਹੀ ਬੰਦਾ ਉਹਨਾਂ ਨੂੰ ਰੱਖਣਾ।
ਨਹੀਂ ਵੀਰੇ, ਐਖੜ
ਨਹੀਂ।
ਸਹੀ ਗੱਲ ਹੈ,
ਦਾ ਕੀ ਫਾਇਦਾ ਯਾਰ ਜਿਹੜਾ।
ਕੱਲ ਨੂੰ ਲੋਕ ਕਰਦੇ ਨੇ ਸਾਨੂੰ ਗਾਲਾਂ, ਆਪਾਂ ਗਾਲਾਂ ਕਿਉਂ ਸੁਣੀਏ?
ਸਹੀ ਗੱਲ ਹੈ, ਸਹੀ ਗੱਲ।
ਕਿਉਂ ਜੀ?
ਨਹੀਂ ਨਹੀਂ ਸਹੀ ਗੱਲ ਹੈ।
ਪਸੰਦ ਆਊ ਲਓ, ਨਹੀਂ ਨਾ ਲਓ।
ਹਾਂ, ਉਹ ਕੋਈ ਕਾਲਾ ਬੱਚਾ ਵੀਰੇ ਉਹ ਤੀ।
ਚੱਕਿਓ ਮਾੜਾ ਜਿਹਾ।
ਇਹ ਦੋਵਾਂ ਦਾ ਘਰ ਯਾਰ
ਹਾਂ
ਹੈ ਬਾਈ। ਹੱਟੀ ਆ ਦੋਏ ਬੱਕਰੀਆਂ ਦੇ ਇਹਨਾਂ ਨੂੰ।
ਹਾਂ, ਉਹ ਦੇਖ ਬੱਚੇ ਭਾਈ।
ਲਿਆ ਬਾਈ, ਕਹੇ ਇੱਕੋ ਹੀ ਹੈ, ਹੇਦੀ ਹੈ।
ਵੇਖ ਲਓ, ਵੇਖ ਲਓ।
ਆ ਮਾਈ ਨੂੰ ਦਿਖਿਆ ਦੇ ਆ ਬਾਈ ਨੂੰ।
ਦੇਖ ਲੈ।
ਮੈਂ ਤਾਂ ਆਖਿਆ ਮਹਾ ਮੱਟੀ ਸਿਆਣਾ ਬੈਣਾ ਖੜਾ ਕਿ ਤੂੰ ਇਹਨਾਂ ਲੜਾ ਦੇਣਾ।
ਨਹੀਂ ਨਹੀਂ ਨਹੀਂ
ਨਾ ਨਾ, ਹਟਾ ਦੇ।
ਵਧੀਆ ਹਟਾ ਤੇ ਵਧੀਆ ਰਿਹਾ। ਕੀ ਫਾਇਦਾ ਬੋਲਾ, ਆਪਾਂ ਲੜਨਾ ਆ ਵਪਾਰੀ ਬੰਦਿਆਂ, ਦੋ ਰੁਪਏ ਕਮਾਓ ਆਪਦੇ, ਕੀ ਕੱਢਾਂਗੇ ਲੜਾਈਆਂ ਚੋਂ ਆਪਾਂ?
ਨਾ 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 ਨਾ,
ਨਹੀਂ, ਲੜਾਈ ਕਰਕੇ ਫਾਇਦਾ ਕੀ ਲੜਾਈ ਦਾ?
ਨਾ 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 ਨਾ, ਕੁਛ ਨਹੀਂ ਨਾ ਫਾਇਦਾ ਕੰਮਾਂ 'ਚ। ਮੈਂ ਤਾਂ ਉੱਥੋਂ ਭੱਜ ਕੇ ਸੌਦਾ ਛੱਡ ਕੇ ਆਇਆ, ਮੈਂ ਨਾ ਇਹ ਕੰਮ ਨਾ ਕਰੋ, ਲੜੋ ਨਾ।
ਹਟ ਜਾ ਹਮ ਪਾਉਣੀ।
ਤਾਂ ਉਹ ਬਾਗੀ ਉਹਨਾਂ ਨੇ ਮੱਟੀ ਫੜ ਕੇ ਉਹ ਬੈਠਾ।
ਕਾ ਡੱਬੀ ਜੀ ਕੋ ਕਾਲੀ ਲੈ ਫੜਾ।
ਇਹਨਾਂ ਦੋਵਾਂ ਦੇ ਇੱਕ ਗੱਬਣ ਹੈ, ਇੱਕ ਥੱਲੇ ਇੱਕ ਬੱਚਾ ਹੈ। ਇਧਰ ਕਰ ਲੈ।
ਹਾਂ ਜੀ,
ਪਹਿਲੀ ਪਹਿਲੀ ਪੁੱਛ ਲਓ।
ਕਿਹੜੀ
ਉਹ ਸੂਈ ਵੀ।
ਉਹ ਉਹ ਛੱਡ ਦਈਏ?
ਹਾਂਜੀ।
ਚਲਾ ਕੱਲੀ ਦੱਸ ਦੇ ਭਾਈ, ਇਧਰ ਕਰ ਲੈ ਇਹਨੂੰ, ਉਹ ਮੁੰਡਿਆਂ ਕਨੀ ਵੀਡੀਓ ਬਣਾ ਲੈਣਗੇ।
ਲਓ ਜੀ।
ਹਾਂ ਭਾਈ ਦੱਸਿਆ ਕੱਲੀ ਦਾ ਲੈਣ ਦੇਣ ਗੱਲ ਕਰੀ, ਟਪਾਰਾਂ ਨਾ ਮਾਰਾ ਨਾ, ਇਹ ਬੱਤੀ ਦੀ ਹੈ, ਹਿਸਾਬ ਚ ਆ ਜਾ।
ਮੁੱਲ ਤਾਂ ਬੱਤੀ ਹਜ਼ਾਰ ਕਰ ਦੇਣਾ ਰਾਜੂ ਦੇ ਨਾ ਟਪਾਰ ਨਹੀਂ ਮਾਰਦੇ। ਚਲੋ ਕੋਈ ਗੱਲ ਨਹੀਂ, ਤੁਸੀਂ ਦੱਸ।
ਨਵੇਂ ਬੰਦੇ ਨੇ, ਗੰਗਾ ਨਗਰ ਤੋਂ ਆਏ ਨੇ, ਪੰਜ ਚਾਰ ਬੱਕਰੀਆਂ ਇਹਨਾਂ ਨੂੰ ਦਵਾ ਵੀ ਦਿੱਤੀਆਂ, ਬਾਬੇ ਰਾਜੂ ਤੋਂ ਵੀ ਦਵਾਤੀ, ਹਿਸਾਬ ਚ ਆ ਜਾ, ਰਾਮੂ ਤੋਂ ਵੀ ਦਵਾਤੀਆਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਠੀਕ ਹੈ ਜੀ। ਨਾ ਠੀਕ ਹੈ ਜੀ, ਦੱਸ ਦੋ ਕੋਈ ਗੱਲ
ਠੀਕ ਹੈ, ਜੇ ਬੱਤੀ ਵਾਲੀ ਹੁੰਦੀ ਮੈਂ ਹੀ ਤੇਰੇ ਕਨੀ ਭੱਜ ਭੱਜ ਪੈਂਦਾ ਵੀ ਬੱਕਰੀ ਬੱਤੀ ਦੀ ਹੈ, ਦੇ ਭਾਈ।
ਨਾ। ਠੀਕ ਹੈ ਜੀ, ਚਲੋ ਬਸ ਜਿੰਨੇ ਦੀ ਹੈਗੀ ਲੈ ਜਾਓ।
ਹਾਂਜੀ ਸਤਿ ਸ੍ਰੀ ਅਕਾਲ ਸਰਦਾਰ ਜੀ। ਹਾਂ ਮੋਤੀਆਂ ਵਾਲਿਓ ਠੀਕ ਆ? ਆਜੋ ਜੀ ਜਨਾਬ, ਸੇਵਾ ਤੁਹਾਡੀ ਕੋਈ
ਸੇਵਾ ਕਰਦਿਆਂ ਕਰਾ ਸੌਦਾ ਪਹਿਲਾਂ।
ਕੋਈ ਨਾ। ਹਾਂ ਬਈ ਕੀ ਕਰਾਂ,
ਪੁੱਛ ਦੋ ਕੀ ਆਦਾ ਉਹ।
ਮੇਰੇ ਕੰਨ 'ਚ ਤਾਂ ਪਾ ਦੇ ਕੁਛ।
ਹਾਂ ਵੀ ਰਾਹ ਤਾਂ ਦੇ ਵੀ ਅੱਜ ਤੱਕ ਨਹੀਂ ਆਪਣਾ ਤਾਂ।
ਦੱਸਣਾ ਕਿ ਹੁਣ ਤੈਨੂੰ ਪਤਾ ਹੀ ਯਾਰ, ਤੂੰ ਕਿਹੜਾ ਬੱਕਰੀਆਂ ਲੈਂਦਾ ਰੋਜ਼।
ਨਹੀਂ ਬੱਕਰੀਆਂ ਦਾ ਲੈਣਾ ਵੀਰੇ ਮੈਂ, ਕੱਲ ਨੂੰ ਤੂੰ ਐ ਕਹੇਗਾ ਰਾਜੂ ਦੀ ਮਰਜ਼ੀ ਨਾਲ ਲਈਆਂ ਨੇ, ਰਾਜੂ ਨੇ ਲਟਾਤੇ।
ਯਾਰ ਇਹ ਤਾਂ ਲੈ ਦੇ। ਹਾਂ ਹਾਂ, ਇਹ ਤੁਸੀਂ ਕੋਈ ਰਾਹ
ਰਹਿ ਤੇਰੀ ਵੀ ਚਾਹੀਦੀ ਆ ਕੋਈ
ਮਾੜੀ ਮੋਟੀ ਰਾਹ ਵੀ ਦਿਓ ਨਾ, ਰਾਹ ਰੂ ਵੀ ਦਿਓ ਮਾੜਾ ਮੋਟਾ ਇਹਦੇ
ਪੁੱਛ ਤਾਂ ਦੱਸ ਮੇਰਾ।
ਵੀਰੇ।
ਤੋਂ।
ਮੈਂ ਇਹੋ ਜਿਹਾ ਬੰਦਾ ਨਹੀਂ, ਮੈਂ ਸਹੀ ਬੰਦਾ
ਹਾਂ, ਜੇ ਇਹਨੂੰ ਕੋਈ ਰਾਹ ਦਿਓਗੇ ਤਾਂ ਫੇਰ ਹੀ ਜਾ ਕੇ ਕੋਈ ਗੱਲਬਾਤ ਕਰੂ।
ਨਹੀਂ ਨਹੀਂ, ਉਹ ਤਾਂ ਸਹੀ ਗੱਲ ਹੈ ਜੀ। ਪੰਦਰਾਂ ਹਜ਼ਾਰ ਕਹਿੰਦੇ ਯਾਰ।
ਨਹੀਂ। ਪੰਦਰਾਂ ਦੀ ਨਹੀਂ ਬਣਨੀ, ਕੱਚੀਆਂ ਗੱਲਾਂ ਦਾ ਕੋਈ ਫਾਇਦਾ ਨਹੀਂ। ਪੱਠ ਤੇਰੇ ਪਸੰਦ ਹੈ?
ਪੱਠ ਤਾਂ ਪਸੰਦ ਆ।
ਹੈਂ
ਪੈਸਾ ਨਾਲ ਪਤਾ ਪਸੰਦ ਆ, ਪੈਸੇ
ਜੱਸੀ ਵੀ ਸਭ ਕੁਛ ਹੈ ਤਾਂ ਝੜ ਚ ਕਿਹੜਾ ਪੈਂਦੀ ਹੁੰਦੀ, ਇਹਨਾਂ ਨੇ ਮੋਠ ਖਾਦੇ ਨੇ
ਆ ਤੁਹਾਡੇ ਸਾਹਮਣੇ ਹੈ ਪੂਰੀ ਪੂਰੀ ਪਸ਼ੂਆਂ ਦੀ ਹਾਲਤ ਵਿਗੜ ਗਈ ਕਣੀਆਂ ਜੀ।
ਸਾਰੇ, ਕਿਤੇ ਮੀਂਹ ਪੈਣ ਲੱਗ ਰਿਹਾ ਸਾਰੇ ਪੰਜਾਬ ਚ।
ਸਾਰੇ ਹੋ ਆ ਵੀਰੇ ਸਾਰੇ।
ਲੈ ਮੈਂ ਕਰਾਂ ਹੁਣ ਫਿਰ ਕੁਛ।
ਪੁੱਛ ਵੀ ਆ।
ਅਠਾਰਾਂ ਹਜ਼ਾਰ ਦੀ ਦੇ ਕਾਲੇ, ਹੋਰ ਦੇਣੀ ਕਿੰਨੇ ਦੀ ਹੈ?
ਅਠਾਈ ਹਜ਼ਾਰ ਦੀ ਲੈ ਜਾਓ, ਅਠਾਈ ਹਜ਼ਾਰ ਦੀ ਲੈ ਜਾਓ।
ਹੈਂ ਅਠਾਈ ਹਜ਼ਾਰ ਦੀ ਭਲਾ ਮਹਿੰਗੀ ਨਹੀਂ, ਗੰਗਾ ਨਗਰ ਤੋਂ ਆਏ ਨੇ, ਵੀਹ ਹਜ਼ਾਰ ਚ ਗੱਡੀ ਜਾਊ।
ਮਹਿੰਗੀ ਨਹੀਂ ਕਾਲੀ ਚੰਗੀ
ਨਹੀਂ ਪੱਠ ਚੰਗੀ ਹੈ, ਪੱਠ ਨੂੰ ਮੈਂ ਮੰਨ ਗਿਆ। ਸਿੰਗੀ ਸੁੰਗੀ ਦੀ ਓਕੇ ਹੈ, ਨਵੀਂ ਕੰਨਾਂ ਕੁੰਨਾਂ ਦੀ ਰਿਪੋਰਟ ਹੈ ਵਧੀਆ।
ਕਿਆ ਹਨਾ ਕੋਈ ਐ ਥੋੜੇ ਕੀ ਫਿੱਕੀ ਆ ਵੀਰੇ, ਤੈਨੂੰ ਪਤਾ ਹੀ ਆ ਮਾਲ ਵਾਲੇ ਪਸ਼ੂ।
ਹੈਂ
ਕੋਈ ਗੱਲ
ਕੀ ਗੱਲ ਹੋ ਗਈ? ਖੜ ਜੋ ਯਾਰ, ਐ ਕਿਉਂ ਭਾਈ ਦਿਓ? ਸੂਈ ਬੱਕਰੀ, ਇਹਦੇ ਚ ਕੋਈ ਘਾਟ ਤਾਂ ਹੈ ਨਹੀਂ। ਖੜੋ ਦੋ ਮਿੰਟ। ਹਾਂ ਬਈ ਕਿੰਨੇ ਦੀ ਦੇਣੀ ਹੈ?
ਮੈਂ ਦੱਸਿਆ ਤੂੰ ਤੂੰ
ਮੈਂ ਨਮੇੜੇ ਦਿੰਦਾ, ਮੈਂ ਤਾਂ ਦੇਈ ਨਾ ਦੇਈ ਮਰਜ਼ੀ ਤੁਹਾਡੀ, ਲਿਓ ਨਾ ਲਿਓ।
ਨਾ ਠੀਕ।
ਆਲਾ ਫੜ ਸਾਈ, ਪੂਰੀ ਵੀਹ ਹਜ਼ਾਰ ਦੀ ਹੋ ਗਈ, ਹੁਣ ਤੇਰੀ ਮਰਜ਼ੀ ਹੈ, ਦੇ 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 ਓਏ ਦੇ ਦੇ ਇੱਕ ਸੌ ਦਾ ਤੇਰੀ ਬੋਣੀ ਹੋ ਜੂ।
ਨਹੀਂ ਰਾਜੂ, ਨਹੀਂ ਮਾਰ, ਨਹੀਂ ਰਾਜੂ, ਮਾਰ ਪੈਂਦੀ, ਮਾਰ ਪੈਂਦੀ ਆ। ਜੇ ਜੇ ਮਾਰਨਾ ਪੈਂਦੀ ਹੁੰਦੀ ਤਾਂ ਕਦੇ ਕਹਿੰਦਾ ਤੈਨੂੰ ਪਤਾ ਕਦੇ ਅੜਿਆ, ਕਦੇ ਅੜਿਆ ਮੈਂ?
ਓਏ ਆ ਜਾਓ ਬਾਈ,
ਮੇਰੀ ਗੱਲ ਸੁਣ, ਮੈਂ ਅੜਿਆ ਕਦੇ? ਕਾਹਨੂੰ ਫਿਰ ਪਤਾ ਕੀ
ਖੜ ਜਾ ਫਿਰ, ਤੂੰ ਆਤਾ ਜਾ, ਇਹਨਾਂ ਭੱਜੇ ਨੂੰ ਦੇ ਦੇਣੇ ਬਾਬੇ। ਬਾਬਾ ਆ ਪੱਠ ਦੇਖ ਤੇਰੇ ਵਾਸਤੇ, ਬੱਚਾ ਥੱਲੇ ਆਤੀ ਚੱਲੂ ਤੇਰੇ।
ਕਿੱਧਰ ਗਿਆ ਬੰਦਾ ਸਾਡਾ?
ਉਹ ਬਾਈ ਬੰਦਾ ਕਿੱਧਰ ਗਿਆ?
ਹਾਂ, ਕਿੰਨਾ ਗਿਆ? ਕਿੱਧਰ ਸੁੱਕੀ, ਕਿੱਧਰ ਗਿਆ?
ਉਹ ਸਰਕੀ ਕਿੱਧਰ ਗਿਆ?
ਤੈਨੂੰ ਫ- ਫੜਾ ਕੇ ਗਿਆ, ਤੂੰ ਨਿਕਲ ਗਿਆ
ਪਤਾ ਨਹੀਂ ਕਿੱਧਰ ਭੱਜ ਗਿਆ।
ਉਹਦੇ ਬਿਨਾਂ। ਹਾਂ, ਕਿੰਨਾ ਤੇਰਾ ਫੋਨ ਕਰ ਉਸਨੇ।
ਉਹ ਖੜ ਜਾਓ ਵੀਰੇ, ਜਾਓ ਨਾ ਕਿਤੇ, ਚੱਲਦੇ ਆਂ ਆਪਾਂ। ਇਹਨੂੰ ਵੀ ਦਵਾਈਏ। ਤਿੰਨ ਤਾਂ ਤਿੰਨ ਦਵਾਤੀਆਂ, ਤਿੰਨ ਹੋ ਗਈਆਂ ਆਪਣੀਆਂ ਦੋ।
ਇਹ ਮੇਰੇ ਲਈ ਕੋਈ ਅੱਖ ਨਹੀਂ ਲੱਗਾ ਹੋਇਆ।
ਬਾਕੀ ਖੁਰਾਕ ਪਾਵੇਂਗਾ ਭਾਈ, ਜਿੰਨਾ ਮਰਜ਼ੀ ਦੁੱਧ ਲੈ ਲਈ।
ਨਾ ਉਹ ਤਾਂ ਹੁਣ ਫਿਰ ਖਾਈ ਪਈ ਇੱਕ ਲੈਣ ਹੁੰਦਾ ਮੇਰਾ ਆਪਣਾ।
ਚੜਚਾ ਤਾਂ ਫਿਰ ਤੈਨੂੰ ਪਤਾ ਹੈ, ਉਹ ਆ ਗਿਆ ਤਰਾੜੀ। ਓਏ ਆ ਬੱਕਰੀ ਆ ਬਾਈ, ਇਧਰ ਆ ਕੇ ਦੇਖ।
ਆਵੇ ਗਿਆ
ਆ ਬੱਕਰੀ ਹੈ, ਬੱਚਾ ਥੱਲੇ
ਭਾਈ।
ਕਾਲਾ ਕਾਲਾ।
ਦਿਖਾਤੀ ਭਾਈ, ਪਹਿਲਾਂ ਭਾਈ ਦਿਖਾ ਲੈ।
ਇਹ ਅੱਟ ਨੇ, ਦੋ ਬਾਲਟੀਆਂ ਨੇ ਮੇਰੇ ਨਾਲ।
ਕੋਈ ਨਾ, ਕੋਈ ਗੱਲ।
ਉਹ ਪਹਿਲੇ ਨੂੰ ਬੱਚਾ ਦਿਖਾਇਆ ਤਾਂ ਅੱਡ।
ਕੋਲ
ਤੜਕੇ ਤੜਕੇ ਦਾ ਦੁੱਧ ਆ ਯਾਰ, ਥਣਾ ਥੁਣਾ ਦੀ ਵਧੀਆ ਬੱਕਰੀ ਹੈ।
ਜਨ ਮਾਰ ਤਾਰ ਮਾਰ ਕੇ ਦੇਖ ਲੈ, ਹੋਰ ਮਾਰ ਲੈ, ਦੂਸਰੇ ਮਾਰ ਲੈ।
ਮਾਰਨੀਆਂ ਧਾਰਾਂ ਤਾਂ ਕਈ ਵਾਰੀ ਦੂਏ ਚੋਂ ਹੀ ਮਾਰ ਲੈ।
ਉਹ ਦੇਖ ਲੈ ਬਈ ਬੱਚਾ।
ਆਉਂਦੀ ਬਾਈ ਉਹ ਪੱਟ ਨਿਗਾ ਮਾਰ।
ਉਹ ਉਹ ਕਾਲਾ ਉਹ ਪੱਠ ਵਾ। ਹਲੋ, ਉਹ ਦੇਖ ਲੈ ਪੱਠ, ਉਹ ਪੱਠ ਵਾ।
एक ही है।
ਹਾਂ ਇੱਕੋ ਹੀ ਹੈ।
अच्छा ना भाई बंद ही रखी बंद।
ਕੋਈ ਨਹੀਂ, ਪੈ ਜੂਗਾ ਤਾਂ ਪਾ ਦੇਣਗੇ। ਤੂੰ ਦੱਸ ਫਿਰ ਫਿਰ ਪਾਸ ਹੈ।
ਹੈ
ਵੀਹ ਹਜ਼ਾਰ ਲਾਇਆ ਬਾਈ ਉਹ ਬਾਈਆਂ ਕਰਕੇ, ਉਹ ਲਾਂਗੇ ਗਾਹਾਂ। ਹੁਣ ਤੂੰ ਦੱਸ।
ਤਕੜੀ ਵੀ ਲੈ ਲਈਏ, ਕੋਈ ਮਾੜੀ ਲੈ ਲੈ, ਤਕੜੀ ਵੀ ਲੈ ਲਾਂਗੇ ਆਪਾਂ।
ਐ ਫਿਰ ਤਾਂ ਬਾਜ਼ਾਰ ਤੇ ਤੋਂ ਲੁੱਟੇ ਹੀ ਨਹੀਂ ਜਾਣਾ, ਕੋਈ
ਸਾਰੀਆਂ ਤਕੜੀਆਂ
देख ले फिर मैंने तो फिर नहीं
ਮਾੜੀ ਕੋਈ ਚੰਗੀ।
ਮੰਦ
देख ले सारे मन कमजोर देख ले
ਕੱਦ ਪੂਰਾ ਬੱਕਰੀ ਦਾ,
ਤਾਂ ਪੂਰਾ ਹੈ।
ਕੱਦ ਪੂਰਾ ਪੱਠਦਾ।
देख ले फिर मैं देख तो
ਠੀਕ ਹੈ। ਕਾ- ਕਿ- ਕਿੰਨੇ ਵੀਹ ਮੰਗਦਾ ਹੈਗੇ?
ਬਾਕੀ ਕੋਈ ਗੱਲ ਹੀ ਨਹੀਂ, ਫਿੱਟਾ ਜੋੜਾ ਬੱਚਿਆਂ ਵਾਲੀ ਹੋਰ ਵੀ ਆ, ਸੂਣੇ ਵਾਲੀ ਖੜੀ ਆ, ਕੋਈ ਗੱਲ ਨਹੀਂ ਹੈਗੀ।
ਆ ਰਾਜੂ, ਵੀਹ ਮੰਗਦਾ ਹੈ।
ਹਾਂ ਨਹੀਂ ਬਾਈ, ਮੰਗਿਆ ਨੇ ਉਹ ਤੀ ਬੱਤੀ, ਅਠਾਈ ਤੇ ਆ ਗਿਆ।
ਹਾਂ, ਇਹਦੀ ਕੀ ਬੱਤੀ ਹਜ਼ਾਰ ਤੀ ਅਠਾਈ ਦੀ ਕਹਿੰਦਾ ਸੀ।
ਅਸੀਂ ਨੇ ਲਾਇਆ ਹੌਲੀ ਹੌਲੀ ਵੀਹ। ਸੌਦਾ ਨਹੀਂ ਬਣਿਆ,
ਵੀਹ ਦਾ ਸੌਦਾ ਬਣਿਆ ਨਹੀਂਗਾ।
ਨਾ ਬਣਿਆ ਨਹੀਂ। ਤੇਰੇ ਫਿੱਟ ਹੈ
ਠੀਕ ਹੈ ਬੱਕਰੀ।
ਬੱਕਰੀ ਫੜ, ਬਸ ਮੈਂ ਸਾਈ ਕਰਦਾ ਨਾ ਅਗਲੇ ਨੂੰ ਜੇ ਤੇਰੇ ਫਿੱਟ ਹੈ। ਬਹੁਤੀਆਂ ਗੱਲਾਂ ਕਿਉਂ ਕਰੀਏ ਆਪਾਂ? ਉਰੇ ਆਓ ਮੁੰਡਿਆ।
ਹਾਂਜੀ।
ਮੈਂ ਤਾਂ ਇੱਕ ਚ ਨਿਮੇੜੂੰਗਾ, ਚਾਹੇ ਸੌ ਵਾਰੀ ਪਕਾਈ ਕਰਾ ਲੈ, ਚਾਹੇ ਕਿਆਂ ਕਰਾ ਲੈ, ਨਾ ਕਰਾ ਲੈ, ਤੇਰੇ ਚੱਲੂ ਲੈ ਲਈ, ਨਹੀਂ ਚੱਲੂ ਨਾ ਲਈ।
ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ। ਨਾ ਠੀਕ, ਕੋਈ ਗੱਲ ਨੀ।
ਮੈਨੂੰ ਜਵਾਬ ਦੇ ਦੀ। ਮਾਰ ਕੇ ਖੀਰ ਤੈਨੂੰ ਵੀ ਨਹੀਂ ਖਵਾਉਣੀ।
ना ना ठीक है।
ਹਾਂ, ਆਪਣੇ ਤਾਂ ਕੋਰੀਆਂ ਗੱਲਾਂ ਨੇ, ਕਿਉਂ ਇਹਦੀ ਵੀ ਖਰੀਦੀ ਹੋਈ ਆ ਵਿਚਾਰੇ ਦੀ।
ਹਾਂ ਹਾਂ ਜੀ।
ਉਹ ਦੰਦ ਤਾਂ ਜਵਾਨ ਹੈ
ਜਵਾਨ
ਬਾਪੂ ਮੇਰਿਆ,
ਨਹੀਂ ਤੈਨੂੰ ਤਾਂ ਨਹੀਂ ਕੋਈ ਐ ਥੋੜੀ
ਜਵਾਨ
ਖਰਚਾ
ਠੱਗੀ ਠੋਈ ਵਾਲਾ ਕੰਮ
ਕੋਈ ਨਹੀਂ,
ਲੈ ਦੇਖ ਲੈ
ठीक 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 हाँ।
ਜਵਾਨ ਬਾਪੂ ਕੋਈ
ਨਾ ਮੇਰੇ ਨਾਲ ਕੋਈ ਘਾਸਾ ਵੀ ਨਹੀਂ ਮਾਰਿਆ।
ਹੈ, ਲੈ ਦੇਖ ਲੋ, ਐ ਸਾਰੀ ਦੁਨੀਆ ਨੂੰ ਦਿਖਾ ਲੈ।
ना ना <laughs> ना सही है।
ਹੁਣ ਤੂੰ ਇੱਕੀ ਹਜ਼ਾਰ ਦੀ ਦਿੰਨਾ ਭਾਈ।
ਨਹੀਂ ਬੱਕਰੀ ਛੱਬੀ ਹਜ਼ਾਰ ਦੀ ਲੈ ਜਾ, ਹੋਰ ਦੱਸ।
ਕੋਈ ਛੱਬੀ ਦੀ ਹੁੰਦੀ ਉਰਾ ਹੋ ਗਈ ਬੇਇੱਜ਼ਤੀ, ਬੋਣੀ ਕਰ ਲੈ ਤੜਕੇ ਦਾ ਲ- ਇੱਥੇ ਲੜਾਈਆਂ ਕਰੀਆਂ ਨੇ ਲੋਕਾਂ ਨਾਲ।
ਹਾਂ ਹਾਂ ਬੋੜੀ ਦਾ। ਨਾ ਨਾ ਲੜਾਈ ਨਹੀਂ ਕਰਦੇ ਹੈਗੇ।
ਬਾਈ ਹਜ਼ਾਰ ਦੀ ਵੇਚਤੀ, ਬਸ ਕਰ ਨਾ।
ਮੇਰੀ ਗੱਲ ਸੁਣ ਰਾਜੂ, ਉਹ ਮੇਰੀ ਤਾਂ
ਮੈਂ ਕਿਹਾ ਕੁਛ ਨਹੀਂ, ਬਸ ਚੁੱਪ ਕਰ, ਉਹਨੂੰ ਪੈਸੇ ਦੇ ਬਾਬਾ। ਹਾਂ, ਤੜਕੇ ਦਾ ਇੱਥੇ ਬੰਨਿਆ ਬੈਠਾ ਹੈ, ਪਤਾ ਨਹੀਂ ਕਿਹੜੇ ਦਾ ਮੂੰਹ ਦੇਖ ਕੇ ਆਇਆ। ਕੋਈ ਇੱਕ ਅੱਧਾ ਸੌਦਾ ਤਾਂ ਵੇਚ, ਬੋਣੀ ਦਾ ਕਰ। ਟੋਟੇ ਨਫੇ ਤਾਂ ਵਪਾਰੀਆਂ ਨੂੰ ਰਹਿੰਦੇ ਹੀ ਨੇ। ਆ ਮੈਨੂੰ ਦੇ ਦੇ ਆ ਨੋਟ ਦੋ ਸੌ ਦਾ, ਇਹਨੂੰ ਕਿਰਾਇਆ ਹੈ ਕੁਛ, ਤੈਨੂੰ ਨਾ ਹੋ ਜੇ ਕੁਛ।
ਹੋਰ ਪਾ ਲਓ ਜੋੜਾ, ਜੋੜਾ ਬੱਚੇ ਦਾ ਰਾਜੂ ਥੱਲੇ ਜੇ ਹੋਰ ਪਾਉਣੀ ਇੱਕ ਤੇ ਇੱਕ ਉਹ ਜੋੜਾ ਉਹਦੇ ਥੱਲੇ ਆ।
ਉਹ ਇਹਨਾਂ ਨੂੰ ਪੁੱਛ ਜੋ ਇਹ ਕਰਾ ਕੇ ਲਿਆਈਂਦੇ ਤਾਂ ਕੀਲੇ ਜਾਊ, ਤੇਰੇ ਵਰਗਾ ਨਹੀਂ ਕੀਲੇ ਨਹੀਂ ਜਾਂਦਾ ਹੈ।
ਉੱਚੀਆਂ ਬੱਕਰੀਆਂ ਲੈ, ਲੰਮੇ ਉੱਚੇ ਲੈ।
ਥੋੜੀ ਲੰਬੀਆਂ ਲੈਣੀ ਦੀ।
ਲੈ ਭਾਈ ਘਰ ਬੋਣੀ। ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ। ਆ ਚੱਕੋ ਸਰਦਾਰ ਜੀ ਸਾਨੂੰ ਐ ਕਰੀ ਬਾਈ, ਚਾਹੇ ਛੋੜ ਕਰ ਦੇ, ਚਾਹੇ ਇਹਨੂੰ ਸੌ ਰੁਪਏ ਲਿਖਾਈ ਕਰਾ ਦੀ। ਨੌ ਦਸ ਦੋ ਜੀ, ਪਰਚੀ ਕਰਾ ਕੇ ਲਿਆ ਤੂੰ।
ਜਾ।
ਨਹੀਂ ਨਾਲ ਵਗ ਜਾ, ਇੱਥੇ ਪਰਚੀ ਕਰਾ ਕੇ ਲਿਆ ਤੂੰ, ਜਾ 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 ਆਪਾਂ ਤੂੰ ਮੇਰੇ ਨਾਲ
ਨਾ ਚੱਲ।
ਕਿਰਾਇਆ ਕਿਰਾਇਆ ਹੈਗਾ ਬਾਈ।
ਆ। ਫੜ ਲਿਓ ਫਿਰ ਜਾਂਦੇ ਹੋਏ, ਖੜੀ ਰਹਿਣ ਦੋ।
ਨਾ ਕੋਈ ਨਾ, ਜਦੋਂ ਮਰਜ਼ੀ ਲੈ ਜੀ।